ਨਗਰ ਕੀਰਤਨ ਦੇ ਵਿੱਚ ਜੇਕਰ ਆਪਾਂ ਸਫਾਈ ਨਹੀਂ ਕਰਕੇ ਦਿੰਦੇ ਤਾਂ ਗੁਰਦੁਆਰਾ ਕਮੇਟੀ ਨੂੰ ਉਹਦਾ ਫਾਈਨ ਵੀ ਪੈਂਦਾ? ਜਿਵੇਂ ਹੁਣ ਪਾਰਕ ਆ, ਇਹ ਸਿਟੀ ਦੀ ਪ੍ਰਾਪਰਟੀ ਹੋ ਜਾਂਦੀ ਹੈ ਹਨਾ, ਜਾਂ ਰੋਡਸ ਹੋ ਗਈਆਂ, ਇਹਦਾ ਕੋਈ ਫਾਈਨ ਵੀ ਪੈਂਦਾ?
ਜੀ। ਪਹਿਲਾਂ ਜੀ ਸ਼ੁਰੂਆਤ ਜਿਹੜੇ ਸਾਲ ਸੀਗੇ ਉੱਥੇ ਸਾਨੂੰ ਉਦੋਂ ਪਤਾ ਲੱਗਿਆ ਸੀਗਾ ਵੀ ਇਹ ਜਦੋਂ ਪਹਿਲਾਂ ਇਕੱਠਾ ਹੀ ਹੁੰਦਾ ਸੀ ਸਾਰਾ ਗਾਰਬੇਜ, ਬੈਗਾਂ 'ਚ ਪਾਇਆ ਅਤੇ ਉਹ ਡੰਪ 'ਤੇ ਚਲਾ ਜਾਂਦਾ।
ਹਾਂਜੀ ਹਾਂਜੀ।
ਜਦੋਂ ਡੰਪ 'ਤੇ ਜਾਂਦਾ ਸੀ ਤਾਂ ਉਹ ਸਿਟੀ ਲਾਈਕ ਨਹੀਂ ਸੀ ਕਰਦੀ ਕਿ ਸਿਟੀ ਫਿਰ ਗੁਰਦੁਆਰਾ ਸਾਹਿਬ ਨੂੰ ਲੈਟਰਸ ਇਸ਼ੂ ਕਰਦੇ ਸੀ ਵੀ ਇਹ ਗੁੱਡ ਨਹੀਂ ਹੋਇਆ, ਤੁਸੀਂ ਇਹਨੂੰ ਪ੍ਰੋਪਰ ਜਿਵੇਂ ਉਹਨੂੰ ਵੱਖਰਾ ਵੱਖਰਾ ਨਹੀਂ ਕੀਤਾ ਹੈਗਾ।
ਹੂੰ।
ਅਤੇ ਉਹ ਪਹਿਲਾਂ ਜਦੋਂ ਅਸੀਂ ਦਸ ਸਾਲ ਪਹਿਲਾਂ ਸ਼ੁਰੂ ਕੀਤਾ, ਉਦੋਂ ਬਹੁਤ ਜ਼ਿਆਦਾ ਸਮੱਸਿਆ ਸੀ, ਗੁਰੂ ਘਰ ਨੂੰ ਵੀ ਇਹਦੇ 'ਚ ਕਾਫੀ ਦਿੱਕਤਾਂ ਆਉਂਦੀਆਂ ਸੀ। ਫਿਰ ਅਸੀਂ ਇੱਕ ਟੀਮ ਕ੍ਰੀਏਟ ਕੀਤੀ ਵੀ ਆਪਾਂ ਯਾਰ ਇਹ ਜੇ ਆਪਾਂ ਥੋੜ੍ਹਾ ਕਰ ਸਕਦੇ ਹਾਂ।
ਜੀ।
ਪਹਿਲੇ ਸਾਲ ਅਸੀਂ ਵੱਖਰਾ, ਜਿਵੇਂ ਫੂਡ ਨਹੀਂ ਸੀ ਉਦੋਂ ਹੁੰਦਾ, ਜਿਹੜੇ ਆਪਾਂ ਗਰੀਨ ਬਿਨ ਉਦੋਂ ਐਡ ਨਹੀਂ ਸੀ ਕੀਤੇ ਸਿਟੀ ਨੇ, ਉਸ ਤੋਂ ਦੋ ਕੁ ਸਾਲਾਂ ਬਾਅਦ ਇਹ ਐਡ ਬਾਅਦ ਐਡ ਹੋਏ।
ਹੂੰ। ਬਿਲਕੁਲ ਹਾਂਜੀ। ਹੂੰ ਹੂੰ।
ਹੁਣ ਅਸੀਂ ਜਿਹੜਾ ਗਾਰਬੇਜ ਅਲੱਗ ਕਰਨਾ ਜੀ, ਫੂਡ ਵੇਸਟੇਜ ਅਲੱਗ ਹੋਣੀ ਹੈ ਅਤੇ ਗੱਤਾ ਕਾਰਡਬੋਰਡ ਜਿਹੜਾ ਵੀ ਆਪਾਂ ਕਹਿ ਦਈਏ ਉਹ ਅਲੱਗ ਹੋਣਾ।
ਹੂੰ।
ਜਿਵੇਂ ਆਪਣੇ ਘਰਾਂ 'ਚ ਤਿੰਨ ਬਿਨ ਆ ਜੀ, ਕਾਲਾ, ਨੀਲਾ ਅਤੇ ਹਰਾ, ਉਵੇਂ ਹੀ ਅਸੀਂ ਸਿਟੀ ਨੂੰ ਕਰਕੇ ਦੇਣਾ।
ਉਹ ਅਲੱਗ ਹੋਣਾ। ਹਾਂਜੀ। ਹਾਂਜੀ।
ਉਹ ਗੁਰੂ ਘਰ ਨੂੰ ਜਿਹੜਾ ਹੈਗਾ, ਅਸੀਂ ਤਾਂ ਸੇਵਾਦਾਰਾਂ ਨੇ ਸੇਵਾ ਕਰਨੀ ਹੈ।
ਹੂੰ ਹੂੰ।
ਉਹਦੇ 'ਚ ਸਾਡੀ ਕਮਿਊਨਿਟੀ ਦੇ ਨਾਂ ਦੇ ਨਾਲ ਗੁਰੂ ਘਰ ਨੂੰ ਜਦੋਂ ਅਗਲੇ ਸਾਲ ਗੁਰੂ ਘਰ ਨੇ ਨਗਰ ਕੀਰਤਨ ਸਜਾਉਣੇ ਆ, ਉਦੋਂ ਜਿਹੜੀਆਂ ਦਿੱਕਤਾਂ ਸਿਟੀ ਵੱਲੋਂ ਕਈ ਰਿਸਟ੍ਰਿਕਸ਼ਨਾਂ ਲਾਈਆਂ ਜਾਂਦੀਆਂ, ਉਹਨੂੰ ਦੂਰ ਕਰਨ ਵਾਸਤੇ ਬਹੁਤ ਵੱਡੀ ਮੁਹਿੰਮ ਆ ਅਤੇ ਬਹੁਤ ਜ਼ਰੂਰੀ ਕਾਰਜਾਂ 'ਚ ਆਉਂਦਾ ਸਫਾਈ ਦਾ, ਕਿਉਂਕਿ ਇੱਕ ਤਾਂ ਰੋਡ ਲੈਣੇ ਹੁੰਦੇ ਆ ਜਦੋਂ ਗੁਰੂ ਘਰ ਨੇ ਜਿਹੜੀ ਆਪਣਾ ਰੂਟ ਤੈਅ ਕਰਨਾ ਹੁੰਦਾ, ਫਿਰ ਫਿਰ ਪਾਰਕ ਜਿਹੜੀ ਪ੍ਰੈਰੀ ਵਿੰਡ ਪਾਰਕ ਆ ਜੀ, ਉਹਨੂੰ ਜੇ ਦੁਬਾਰਾ ਲੈਣਾ, ਜੇ ਉੱਥੇ ਅਸੀਂ ਪੂਰੀ ਸਫਾਈ ਨਾ ਕਰੀਏ, ਰੋਡਾਂ ਦੀ ਸਫਾਈ ਨਾ ਕਰੀਏ, ਘਾਹ ਲੋਕਾਂ ਦੇ ਮਿੱਧੇ ਜਾਂਦੇ, ਬੜੀਆਂ ਸ਼ਿਕਾਇਤਾਂ ਆਉਂਦੀਆਂ।
ਹੂੰ। ਹੂੰ। ਕਿਉਂਕਿ ਬਲੋਕ ਕਰਦੇ ਆ ਰੋਡਸ ਉਦੋਂ। ਹਾਂਜੀ। ਹੂੰ।
ਗੁਰੂ ਘਰ ਦੀ ਕਮੇਟੀ ਨੂੰ ਤਾਂ ਚਲੋ ਬਹੁਤਾ ਪਤਾ, ਸੰਗਤ ਨੂੰ ਸ਼ਾਇਦ ਨਹੀਂ ਪਤਾ। ਜਦੋਂ ਪੰਦਰਾਂ ਵੀਹ ਪੱਚੀ ਤੁਹਾਡੇ ਸਿਟੀ ਦੇ ਲੋਕ ਬੈਠੇ ਹੁੰਦੇ ਤਾਂ ਤੁਹਾਨੂੰ ਸਕਰੀਨ 'ਤੇ ਦਿਖਾਉਂਦੇ ਨੇ ਵੀ ਆਹ ਦੇਖੋ ਲੋਕਾਂ ਦਾ ਘਾਹ ਮਿੱਧ ਗਿਆ, ਦੇਖੋ ਬੈਕ ਐਲੀਆਂ 'ਚ ਤੁਸੀਂ ਐਂ ਕੀਤਾ।
ਕਾ ਮਿਲਦੇ। ਹਾਂਜੀ।
ਉਦੋਂ ਥੋੜ੍ਹੀ ਜਿਹੀ ਨਮੋਸ਼ੀ ਹੁੰਦੀ, ਪਰ ਸੰਗਤ ਬਹੁਤ ਵੱਡੀ ਹੁੰਦੀ। ਐਡੇ ਵੱਡੇ ਇਕੱਠ ਨੂੰ ਆਪਾਂ ਜੇ ਕਹਿ ਦਈਏ ਵੀ ਇਹ ਤਾਂ ਨਿੱਕੀ ਮੋਟੀ ਗੱਲ ਆ, ਅਤੇ ਫਿਰ ਜਿਹੜੇ ਸੇਵਾਦਾਰ ਆ ਉਹ ਕਿਸੇ 'ਚ ਹੁਣ ਸਫਾਈ 'ਚ ਹੋਣ ਜਾਂ ਕਿਸੇ ਹੋਰ ਵੀ ਬਹੁਤ ਵੱਡੇ ਈਵੈਂਟ ਨੂੰ ਸਾਂਭਣ ਵਾਸਤੇ ਸੇਵਾਦਾਰਾਂ ਦੀ ਲੋੜ ਹੁੰਦੀ ਹੈ, ਅਤੇ ਸੇਵਾਦਾਰ ਆਪਦੀ ਜਿਹੜੀ ਸੇਵਾ ਬਹੁਤ ਚੰਗੇ ਤਰੀਕੇ ਕਰਦੇ ਆ, ਤਾਂ ਹੀ ਸਾਨੂੰ ਸਿਟੀ ਹਰੇਕ ਸਾਲ ਉਹਦਾ ਰਿਵਾਰਡ ਵੀ ਦਿੰਦੀ ਹੈ, ਸਾਨੂੰ ਉਹਦਾ ਜਿਹੜਾ ਪੇ ਬੈਕ ਵੀ ਉਹ ਕਰਦੇ ਸਿਟੀ ਸਾਨੂੰ ਚ ਜਿਹੜੇ ਡੋਨੇਸ਼ਨਾਂ ਦੇ ਤੌਰ 'ਤੇ ਜਾਂ ਆਪਾਂ ਚੈਰਿਟੀ ਦੇ ਤੌਰ 'ਤੇ ਗੁਰੂ ਘਰ ਨੂੰ ਬਹੁਤ ਵਧੀਆ ਉਹਨਾਂ ਵੱਲੋਂ ਜਿਹੜੇ ਹੈਗੇ ਆ ਡੋਨੇਸ਼ਨ ਦਿੱਤੀ ਜਾਂਦੀ ਹੈ ਜਾਂ ਫੰਡ ਦਿੱਤੇ ਜਾਂਦੇ ਜੀ।
ਹੂੰ। ਹੂੰ। ਹੂੰ ਹੂੰ। ਜੀ। ਹੂੰ ਹੂੰ। ਹੂੰ ਹੂੰ। ਫੰਡ ਦਿੱਤੇ ਜਾਂਦੇ ਆ, ਬਿਲਕੁਲ। ਹਾਂਜੀ, ਦੇਖੋ ਇਹ ਤਾਂ ਜਿਵੇਂ ਹੁਣ ਤੁਸੀਂ ਦੱਸਿਆ ਗੁਰਦੁਆਰਾ ਕਮੇਟੀ ਪ੍ਰਬੰਧ ਕਰਦੀ, ਉਹਨਾਂ ਨੂੰ ਬਹੁਤ ਲਾਂਭੇ ਵੀ ਵਿਚਾਰਿਆਂ ਨੂੰ ਆਉਂਦੇ ਹੈਗੇ ਆ, ਪਰ ਜਿਵੇਂ ਹੁਣ ਆਪਣੇ ਕਿਸੇ ਦੇ ਘਰੇ ਵਿਆਹ ਵੀ ਹੋਵੇ, ਬਾਕੀ ਸਾਰੇ ਰਿਸ਼ਤੇਦਾਰ ਹੁੰਦੇ ਆ ਸਾਰੇ, ਉਹ ਤਾਂ ਇੰਜੋਏ ਕਰ ਰਹੇ ਹੁੰਦੇ ਆ, ਪਰ ਜਿਹੜੇ ਬੰਦੇ ਨੇ ਪ੍ਰਬੰਧ ਕਰਨਾ ਹੁੰਦਾ ਉਹਨੂੰ ਪਤਾ ਹੁੰਦਾ ਮੈਂ ਆਹ ਵੀ ਕਰਨਾ, ਮੈਂ ਇੱਧਰੋਂ ਵੀ ਦੇਖਣਾ, ਹੈ ਨਾ।
ਹਾਂਜੀ। ਹਾਂਜੀ।
ਜੀ ਜੀ
ਹਾਂਜੀ।
ਸੋ ਇਸ ਕਰਕੇ ਆਪਾਂ ਨੂੰ ਉਸ ਚੀਜ਼ ਦੀ ਵੀ ਰਿਸਪੈਕਟ ਕਰਨੀ ਚਾਹੀਦੀ ਆ ਕਿ ਉਹਨਾਂ 'ਤੇ ਵੀ ਬਹੁਤ ਬੋਝ ਹੁੰਦਾ, ਸੋ ਆਪਾਂ ਸਾਰੇ ਜੇ ਉਹਨਾਂ ਦਾ ਸਾਥ ਦਈਏ।
ਹਾਂਜੀ। ਹਾਂਜੀ।
ਦੂਜੀ ਗੱਲ, ਜਿਵੇਂ ਆਪਾਂ ਹੁਣ ਕੋਈ ਕਮਿਊਨਿਟੀ ਹਾਲ ਵੀ ਆਪਾਂ ਰੈਂਟ 'ਤੇ ਲੈਂਦੇ ਹਾਂ,
ਜੀ
ਹਾਂਜੀ।
ਆਪਾਂ ਨੂੰ ਜ਼ਿੰਮੇਵਾਰੀ ਹੁੰਦੀ ਆ, ਉਹ ਆਪਣੇ ਤੋਂ ਡਿਪੋਜ਼ਿਟ ਲੈਂਦੇ ਆ ਕਿ ਤੁਸੀਂ ਇਹਨੂੰ ਸਾਨੂੰ ਕਲੀਨ ਕਰਕੇ ਬਾਅਦ ਚੋਂ ਦੇਣਾ, ਜੇਕਰ ਨਹੀਂ ਦੋਗੇ ਤੁਹਾਡਾ ਡਿਪੋਜ਼ਿਟ ਰੱਖ ਲਾਂਗੇ।
ਹਾਂਜੀ।
ਜੀ
ਰੱਖ
ਸੋ ਮੈਨੂੰ ਲੱਗਦਾ ਸੇਮ ਚੀਜ਼ ਹੀ ਇਹ ਵੀ ਆਪਣੇ ਹੁੰਦੀ ਹੈਗੀ ਆ ਕਿ ਗੁਰਦੁਆਰਾ ਕਮੇਟੀ ਨੂੰ ਵੀ I think ਉਹ ਹੁੰਦਾ ਹੈ ਨਾ ਸਿਟੀ ਵੱਲੋਂ ਇਹ।
ਹਾਂਜੀ, ਬਿਲਕੁਲ ਜੀ, ਬਹੁਤ ਵੱਡੇ ਪ੍ਰਬੰਧ ਆ ਜੀ।
ਹਾਂਜੀ।
ਜੇ ਚਲੋ ਅਸੀਂ ਤਾਂ ਕਾਫੀ ਦੇਰ ਤੋਂ ਜੁੜੇ ਹੋਏ ਹਾਂ, ਪਤਾ ਲੱਗਦਾ ਰਹਿੰਦਾ ਮੀਟਿੰਗਾਂ ਤੋਂ।
ਹੂੰ।
ਇਹ ਛੋਟੇ ਪ੍ਰਬੰਧ ਨਹੀਂ, ਬਹੁਤ ਲੰਮੇ ਚਾਰ ਪੰਜ ਮਹੀਨਿਆਂ ਤੋਂ ਇਹ ਲੱਗ ਜਾਂਦਾ।
ਹੂੰ ਹੂੰ। ਹੂੰ।
ਚਾਰ ਪੰਜ ਮਹੀਨਿਆਂ ਬਾਅਦ ਹੀ ਸ਼ੁਰੂ ਹੋ ਜਾਂਦਾ। ਜਦੋਂ ਮੰਨ ਲਓ ਮਈ 'ਚ ਨਗਰ ਕੀਰਤਨ ਖਤਮ ਹੋਇਆ ਤਾਂ ਸਤੰਬਰ ਅਕਤੂਬਰ 'ਚ ਮੀਟਿੰਗਾਂ ਸਿਟੀ ਨਾਲ ਸ਼ੁਰੂ ਹੋ ਜਾਂਦੀਆਂ।
ਸ਼ੁਰੂ ਕਰ ਦਿੰਦੇ ਆ, ਹਾਂਜੀ।
ਸੋ ਕਿਉਂਕਿ ਬਹੁਤ ਲ- ਪਹਿਲਾਂ ਪ੍ਰੋਸੈਸ ਚਲਾਉਣਾ ਪੈਂਦਾ, ਦੱਸਣਾ ਪੈਂਦਾ ਲੋਕਾਂ ਨੂੰ ਵੀ ਆਹ ਰੂਟ ਬੰਦ ਹੋਣਾ, ਇੰਨੀ ਤਰੀਕ ਨੂੰ ਬੰਦ ਹੋਣਾ, ਉੱਥੇ ਆਹ ਸਹੂਲਤਾਂ, ਵੈਨ ਬੁੱਕ ਕਰਨੇ, ਕਾਰਟਾਂ ਬੁੱਕ ਕਰਨੀਆਂ, ਟੈਂਟ ਲੈਣੇ, ਬਹੁਤ ਵੱਡਾ ਕੰਮ ਹੁੰਦਾ, ਛੋਟਾ ਕੰਮ ਨਹੀਂ।
ਹੂੰ। ਹੂੰ। ਜੀ। ਹੂੰ। ਜੀ।
ਅਤੇ ਇਹ ਸਭ ਸੰਗਤ ਦੀ ਮਿਹਰਬਾਨੀ ਨਾਲ ਜਾਂ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਹੀ ਹੈ ਜੀ।
ਹੂੰ।